ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Harpal Kaur Tibbi. ਪਹਿਲੇ ਨਾ ਇੱਕ ਵੀਡੀਓ ਵੇਖਿਓ, ਫਿਰ ਆਪਾਂ ਗੱਲ ਕਰਦੇ ਹਾਂ ਅੱਗੇ।
ਮਜ਼੍ਹਬੀ ਸਿੱਖ ਸੀਗਾ ਬੂਟਾ ਸਿੰਘ, ਰੰਗ ਕਾਲਾ, ਪੱਠੇ ਪਾਇਆ ਕਰਦਾ ਸੀ। ਪਤਾ ਕੀ ਬਣਾਇਆ ਬੀਬੀ ਜੀ? ਦੇਸ਼ ਦਾ ਗ੍ਰਹਿ ਮੰਤਰੀ, ਜਿੱਥੇ ਅਮਿਤ ਸ਼ਾਹ ਬੈਠਾ ਹੈ, ਕਾਂਗਰਸ ਨੇ ਬਣਾਇਆ।
ਹਾਂਜੀ, ਆਪਾਂ ਨੇ ਸਾਰਿਆਂ ਨੇ ਵੀਡੀਓ ਸੁਣ ਲਈ ਨਾ ਵੀ ਰਾਜਾ ਵੜਿੰਗ ਸਾਡੇ ਲਈ ਕੀ ਜ਼ਹਿਰ ਉਗਲ ਰਿਹਾ ਹੈਗਾ। ਕਹਿੰਦਾ ਜੀ ਇਹ ਕਾਲੇ ਨੂੰ, ਇਹ ਪੱਠੇ ਪਾਉਣ ਵਾਲੇ ਨੂੰ ਕਾਂਗਰਸ ਨੇ ਕਹਿੰਦਾ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ। ਭਾਈ, ਨਾ ਕਾਂਗਰਸ ਨੇ ਬਣਾਇਆ ਸੀ ਰਾਜਾ ਵੜਿੰਗ, ਨਾ ਤੈਨੇ ਬਣਾਇਆ ਸੀ। ਜੇ ਉਹ ਗ੍ਰਹਿ ਮੰਤਰੀ ਬਣਿਆ ਤਾਂ ਆਪਦੀ ਕਾਬਲੀਅਤ ਨਾਲ ਬਣਿਆ, ਠੀਕ ਆ? ਜੇ ਗ੍ਰਹਿ ਮੰਤਰੀ ਬਣਿਆ ਤਾਂ ਉਹ ਆਪਦੀ ਕਾਬਲੀਅਤ ਨਾਲ ਬਣਿਆ। ਬਾਬਾ ਸਾਹਿਬ ਨੇ ਉਹਨੂੰ ਹੱਕ ਦਿੱਤਾ ਸੀ ਸੰਵਿਧਾਨ ਦੇ ਵਿੱਚ, ਮਿਹਨਤ ਕਰਕੇ ਉਹ ਗ੍ਰਹਿ ਮੰਤਰੀ ਬਣਿਆ। ਉਹ ਤੂੰ ਤਾਂ ਭਾਈ ਉਹਨੂੰ ਲਵੇ ਨਾ ਖੜਨ ਦਿੰਦਾ, ਤੇਰੇ ਅੰਦਰ ਜਿਹੜੀ ਸਾਡੇ ਪ੍ਰਤੀ ਜ਼ਹਿਰ ਆ ਗਈ। ਰਾਜਾ ਵੜਿੰਗਾ, ਇਹ ਉਹੀ ਲੋਕ ਨੇ ਜਿਨ੍ਹਾਂ ਨੇ ਤੁਹਾਨੂੰ ਸੱਤਾ 'ਚ ਲੈ ਕੇ ਆਂਦਾ ਗਾ। ਇਹ ਉਹੀ ਲੋਕ ਨੇ ਵੋਟਾਂ ਮੰਗਣ ਜਦੋਂ ਜਾਂਦੇ ਹੋ ਨਾ ਇਹਨਾਂ ਦੇ ਘਰਾਂ 'ਚ ਤੁਸੀਂ, ਜਿੱਥੇ ਸਾਡਾ ਬਾਥਰੂਮ ਸਾਡੇ ਜਵਾਕਾਂ ਦਾ ਕਰਿਆ ਹੁੰਦਾ ਨਾ, ਉੱਥੇ ਬਹਿ ਜਾਂਦੇ ਹੋ ਤੁਸੀਂ ਜਾ ਕੇ। ਉਦੋਂ ਤੁਹਾਨੂੰ ਕੁਛ ਨਹੀਂ ਦੀਂਹਦਾ ਹੁੰਦਾ, ਉਦੋਂ ਤੁਸੀਂ ਸੱਤਾ ਦੇ ਵਿੱਚ ਅੰਨ੍ਹੇ ਹੋਏ ਹੁੰਦੇ ਹੋਗੇ। ਠੀਕ ਆ? ਕਾਲੇ ਗੋਰੇ ਉਦੋਂ ਪਰਖਦੇ ਹੁੰਦੇ ਨੇ ਜਦੋਂ ਆਪਾਂ ਕਿਸੇ ਨਾਲ ਰਿਸ਼ਤੇਦਾਰੀ ਕਰਨੀ ਹੋਵੇ। ਤੈਂ ਸਾਡੇ ਨਾਲ ਕਿਹੜੀ ਰਿਸ਼ਤੇਦਾਰੀ ਕਰਨੀ ਹੈਗੀ? ਨਾਲੇ ਮਜ਼੍ਹਬੀਆਂ ਨਾਲ, ਨਾਲੇ ਰਮਦਾਸੀਆ ਭਾਈਚਾਰੇ ਨਾਲ ਤੈਂ ਕਿਹੜੀ ਰਿਸ਼ਤੇਦਾਰੀ ਕਰਨੀ ਆ ਬਾਈ? ਤੈਨੂੰ ਇੰਨਾ ਦੁੱਖ ਲੱਗ ਰਿਹਾ ਕਾਲੇ ਗੋਰਿਆਂ ਦਾ। ਵੀ ਸ਼ਰਮ ਆਉਣੀ ਚਾਹੀਦੀ ਤੇ ਉੱਥੇ ਸਾਡੇ ਲੋਕਾਂ ਨੂੰ ਜਿਹੜੇ ਰਾਜੇ ਵੜਿੰਗ ਦੀ ਸਪੀਚ ਦੇ ਉੱਤੇ ਤਾੜੀਆਂ ਮਾਰ ਰਹੇ ਤੇ। ਕਿਉਂ ਸ਼ਰਮ ਨਹੀਂ ਆਈ ਤੁਹਾਨੂੰ ਲੋਕੋ? ਵੀ ਜਿਹੜੇ ਤੁਸੀਂ ਉਹਨੂੰ ਕੋਈ ਖੜਾ ਹੋ ਕੇ ਕਹਿੰਦਾ ਵੀ ਸਾਡਾ ਬਣਾਇਆ ਹੋਇਆ ਉਰੇ ਖੜਿਆ ਤੂੰ, ਸਾਡੇ ਤੇ ਤੂੰ ਟਿੱਪਣੀਆਂ ਕਰ ਰਿਹਾਗਾ। ਅੱਜ ਮੁੱਖ ਮੰਤਰੀ ਚੰਨੀ ਸਾਹਿਬ ਬਿਲਕੁਲ ਨਹੀਂ ਬੋਲੇ ਹੈਗੇ, ਕੋਈ ਸਪੀਚ ਨਹੀਂ ਆਈ ਹੈਗੀ ਵੀ ਰਾਜੇ ਵੜਿੰਗ ਦੀ ਬਹੁਤ ਵੱਡੀ ਗਲਤੀ ਹੈ, ਉਹਨੇ ਸਾਡੇ ਪ੍ਰਤੀ, ਸਾਡੀਆਂ ਜਾਤਾਂ ਪ੍ਰਤੀ ਇਹ ਟਿੱਪਣੀ ਕੀਤੀ। ਕੱਲ੍ਹ ਨੂੰ ਚੰਨੀ ਸਾਹਿਬ ਤੁਹਾਨੂੰ ਵੀ ਕਿਹਾ ਜਾਊਗਾ ਵੀ ਤੁਹਾਡਾ ਬੱਕਰੀਆਂ ਚੋਣਾ, ਤੁਹਾਡਾ ਟਰੈਕਟਰਾਂ ਦੇ ਉਹ ਕਰਨ ਵਾਲਾ, ਗੇਅਰ ਪਾਉਣ ਵਾਲਾ, ਉਹ ਮੁੱਖ ਮੰਤਰੀ ਬਣਾਇਆ ਕਾਂਗਰਸ ਨੇ, ਤੁਹਾਨੂੰ ਵੀ ਕਿਹਾ ਜਾਊਗਾ। ਜੇ ਅੱਜ ਨਾ ਬੋਲੇ ਨਾ ਤਾਂ ਇੱਕ ਧਿਆਨ ਰੱਖਿਓ, ਕੱਲ੍ਹ ਨੂੰ ਸਾਡੇ ਸਵਾਲਾਂ ਦੇ ਜਵਾਬ ਤੁਹਾਡੇ ਤੋਂ ਵੀ ਮੰਗਣਾਂਗੇ ਅਸੀਂ, ਕਿਉਂਕਿ ਸਾਡੇ ਇਹ ਨਾ ਹੋਵੇ ਨਾ ਕੱਲ੍ਹ ਨੂੰ ਲੋਕ ਕਹਿਣ ਵੀ ਆਪਦਿਆਂ ਨੇ ਆਪਦੇ ਘੇਰ ਲਏ। ਇਹ ਸਾਰਿਆਂ ਨਾਲ ਹੀ ਬੀਤਦੀ ਹੈਗੀ। ਅੱਜ ਉਹਦੇ ਤੇ ਟਿੱਪਣੀ ਕਰੀ ਹੈਗੀ, ਕਿਉਂਕਿ ਕਹਿੰਦੇ ਕਿਸੇ ਨੇ ਕਿਹਾ ਸੀ ਨਾ, ਜਦੋਂ ਕੋਈ ਕੁੱਤਾ ਹਲਕ ਜਾਵੇ ਉਹ ਵੱਢਦਾ ਤੁਰਿਆ ਜਾਂਦਾ ਗਾ। ਜੇ ਅੱਜ ਫਿਰ ਉਹਨਾਂ ਨੇ ਬੂਟਾ ਸਿੰਘ ਦੇ ਉੱਤੇ ਟਿੱਪਣੀ ਕਰੀ ਆ ਨਾ, ਤਾਂ ਭਾਈ ਤੁਹਾਡੇ ਤੇ ਵੀ ਟਿੱਪਣੀਆਂ ਹੋਣਗੀਆਂ। ਮੈਂ ਸਾਰੇ ਕਾਂਗਰਸੀਆਂ ਨੂੰ ਪੁੱਛਣਾ ਚਾਹੁੰਦੀ ਹਾਂ, ਜਿਹੜੇ ਸਾਡੇ ਲੋਕ ਬੈਠੇ ਨੇ ਮਜ਼੍ਹਬੀ ਭਾਈਚਾਰੇ ਚੋਂ, ਰਮਦਾਸੀਆ ਭਾਈਚਾਰੇ ਚੋਂ, ਜਿਹੜੇ ਉੱਥੇ ਬੈਠੇ ਨੇ, ਕੀ ਭਾਈ ਤੁਹਾਡੇ ਮੂੰਹਾਂ ਦੇ ਵਿੱਚ ਘੁੰਗਰੀਆਂ ਪੈ ਗਈਆਂ?
ਅੱਜ ਤਾਂ ਰਾਜੇ ਵੜਿੰਗ ਨੇ ਕੈਮਰਿਆਂ ਦੇ ਔਨ ਕੈਮਰਿਆਂ ਦੇ ਵਿੱਚ ਸਾਨੂੰ ਕਿਹਾ ਗਾ। ਕਈ ਵਾਰੀ ਇਹ ਬੰਦ ਕਮਰਿਆਂ 'ਚ ਬੈਠੇ ਹੁੰਦੇ ਨੇ, ਕੀ ਪਤਾ ਸਾਡੀਆਂ ਔਰਤਾਂ ਵੀ ਨੇ ਉਹਦੇ ਵਿੱਚ, ਕੀ ਪਤਾ ਇਹ ਕੀ ਟਿੱਪਣੀਆਂ ਕਰਦੇ ਨੇ ਉਦੋਂ, ਕੀ ਕੀ ਸਾਨੂੰ ਬੋਲਿਆ ਜਾਂਦਾ ਗਾ। ਸਾਨੂੰ ਵੀ ਮਾੜੀ ਮੋਟੀ ਸਾਨੂੰ ਸ਼ਰਮ ਆਉਣੀ ਚਾਹੀਦੀ ਵੀ ਅਸੀਂ ਆਪਦੇ ਸਮਾਜ ਲਈ ਖੜ੍ਹੇ ਹੋਈਏ, ਇਹੋ ਜਿਹੇ ਰਾਜਿਆਂ ਨੂੰ ਨੱਥ ਪਾਈਏ। ਪਰ ਅਸੀਂ ਨਹੀਂ, ਸਾਡਾ ਤਾਂ ਮੈਨੂੰ ਲੱਗਦਾ ਬਿਲਕੁਲ ਹੀ ਉਹ ਹੋਇਆ ਪਿਆ ਗਾ ਵੀ ਅਸੀਂ ਕਹਿੰਦੇ ਤੇ ਨਾ, ਬਾਬਾ ਸਾਹਿਬ ਕਹਿੰਦੇ ਸੀ, ਪੜ੍ਹੋ, ਜੁੜੋ, ਸੰਘਰਸ਼ ਕਰੋ। ਉਹਨਾਂ ਨੇ ਇੱਕ ਚੀਜ਼ ਦਾ ਉਹ ਕੀਤਾ ਸੀ। ਜੇ ਤੁਹਾਨੂੰ ਪੜ੍ਹ ਲਿਖ ਕੇ ਤੁਸੀਂ ਲੀਡਰ ਬਣ ਗਏ ਤਾਂ ਬੋਲਣਾ ਵੀ ਸਿੱਖੋ ਨਾ ਬਾਬਾ ਸਾਹਿਬ ਵਾਂਗੂ। ਉਹਨਾਂ ਨੇ ਆਪਦੇ ਪਿੰਡੇ ਤੇ ਬਹੁਤ ਕੁਛ ਹੰਢਾ ਕੇ ਫਿਰ ਸਾਨੂੰ ਇਹ ਹੱਕ ਦਵਾਏ ਨੇ। ਅਸੀਂ ਸਭ ਤੋਂ ਵੱਡੇ ਧੰਨਵਾਦੀ ਆਂਗੇ ਗੜ੍ਹੀ ਸਾਹਿਬ ਦੇ, ਜਿਨ੍ਹਾਂ ਨੇ ਨਾਲ ਦੀ ਨਾਲ ਇਸ ਚੀਜ਼ ਤੇ ਐਕਸ਼ਨ ਲਿੱਤਾ। ਅਸੀਂ ਬਹੁਤ ਰਿਣੀ ਆਂਗੇ, ਸਾਡੇ ਸਮਾਜ ਦੇ ਵਿੱਚ ਕਿਸੇ ਮਾਂ ਨੇ ਸ਼ੇਰ ਪੁੱਤ ਜੰਮਿਆ ਗਾ। ਅਸੀਂ ਉਸ ਮਾਂ ਨੂੰ ਵੀ ਸਲਾਮ ਕਰਦੇ ਆਂਗੇ, ਅਸੀਂ ਉਸ ਅਫਸਰ ਨੂੰ ਵੀ ਸਲਾਮ ਕਰਦੇ ਆਂਗੇ। ਕਿਉਂਕਿ ਮੈਂ ਇੱਕ ਚੀਜ਼ ਕਹਿਣਾ ਚਾਹੁੰਦੀ ਆਂਗੀ, ਅੱਜ ਤਾਂ ਰਾਜੇ ਵੜਿੰਗ ਨੇ ਕੈਮਰੇ ਤੇ ਕਹਿ ਦਿੱਤਾ, ਕਿਉਂਕਿ ਸਾਡੇ ਸਮਾਜ ਦੇ ਵਿੱਚ ਸਾਨੂੰ ਰੋਜ਼ ਇਹਨਾਂ ਚੀਜ਼ਾਂ ਨਾਲ ਜਲੀਲ ਕੀਤਾ ਜਾਂਦਾ ਗਾ। ਜਦੋਂ ਕਿਤੇ ਸਾਡੀਆਂ ਔਰਤਾਂ ਦਿਹਾੜੀ ਜਾਂਦੀਆਂ ਨੇ, ਜਦੋਂ ਕਿਤੇ ਸਾਡੀਆਂ ਔਰਤਾਂ ਕੰਮ ਕਰਨ ਜਾਂਦੀਆਂ ਨੇ, ਸਾਨੂੰ ਕਿਹਾ ਜਾਂਦਾ ਗਾ ਵੀ ਇਹ ਕਿਹੜੇ ਜਾਤੀ ਨਾਲ ਸੰਬੰਧ ਰੱਖਦੀਆਂ ਨੇ। ਨਾਲੇ ਸਾਡੇ ਬਿਨਾਂ ਬਿਲਕੁਲ ਸਰਦਾ ਨਹੀਂ, ਨਾਲੇ ਸਾਡੇ ਬਿਨਾਂ ਸਰਦਾ ਨਹੀਂ ਬਿਲਕੁਲ, ਕਿਉਂਕਿ ਸਾਨੂੰ ਕੋਈ ਸ਼ਰਮ ਨਹੀਂ ਹੈਗੀ, ਨਾ ਪੱਠੇ ਪਾਉਣ 'ਚ ਸ਼ਰਮ ਆ ਸਾਨੂੰ, ਨਾ ਸਾਨੂੰ ਸਾਡੇ ਕਾਲੇ ਰੰਗ ਦੀ ਸ਼ਰਮ ਆ ਗਈ, ਕਿਉਂਕਿ ਅਸੀਂ ਮਿਹਨਤੀ ਲੋਕ ਆਂਗੇ, ਮਿਹਨਤ ਨਾਲ ਹੀ ਕਾਲੇ ਹੁੰਦੇ ਆਂਗੇ। ਤੇਰੇ ਵਾਂਗੂ ਨਹੀਂ ਹੈਗਾ ਵੀ ਲੁੱਟ ਖਸੁੱਟਾਂ ਕਰਕੇ ਹੁੰਦੇ ਆਂਗੇ। ਤੁਸੀਂ ਕਿੰਨਾ ਕੁਛ ਲੁੱਟ ਲਿਆ ਲੀਡਰ ਬਣ ਕੇ, ਤੁਹਾਡੀਆਂ ਕੋਠੀਆਂ ਕਿਵੇਂ ਪੈ ਗਈਆਂ? ਆਮ ਲੋਕਾਂ ਦੇ ਘਰ ਕਿਉਂ ਨਹੀਂ ਰੋਟੀ ਪੱਕਦੀ ਛੇਤੀ? ਕਿਉਂਕਿ ਤੁਸੀਂ ਲੁੱਟਦੇ ਹੋਗੇ। ਅੱਜ ਤੈਨੇ ਟਿੱਪਣੀ ਕਰੀ ਹੈਗੀ, ਕੱਲ੍ਹ ਨੂੰ ਕੋਈ ਹੋਰ ਆ ਕੇ ਪਾਰਟੀ ਵਾਲਾ ਟਿੱਪਣੀ ਕਰੂਗਾ, ਕਿਉਂਕਿ ਸਾਡੀਆਂ ਸਾਰੀਆਂ ਪਾਰਟੀਆਂ 'ਚ ਸਾਡੇ ਲੋਕ ਬੈਠੇ ਨੇ। ਫਿਰ ਤਾਂ ਸਾਡੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਜੇ ਅਸੀਂ ਅੱਜ ਉਰੇ ਇਸ ਮੁਕਾਮ ਤੇ ਪਹੁੰਚੇ ਹਾਂ ਨਾ, ਤਾਂ ਅਸੀਂ ਆਪਣਾ ਜੁਰਤ ਨਾਲ ਜੀਏ ਵੀ। ਅਸੀਂ ਇਹਨਾਂ ਦੇ ਸੀਰੀ ਨਹੀਂ ਹੈਗੇ ਕੋਈ। ਸਾਨੂੰ ਜੇ ਅਸੀਂ ਅੱਜ ਲੀਡਰ ਬਣ ਗਏ ਹਾਂ, ਸਾਨੂੰ ਬਾਬਾ ਸਾਹਿਬ ਨੇ ਹੱਕ ਦਿੱਤਾ ਤਾਂ ਅਸੀਂ ਲੀਡਰ ਬਣੇ ਆਂਗੇ। ਮੈਂ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਕਿ ਆਉਣ ਵਾਲੇ ਦਿਨਾਂ 'ਚ ਜਦੋਂ ਵੀ ਇਹ ਵੋਟਾਂ ਮੰਗਣ ਆਉਣ, ਉਦੋਂ ਇਹਨਾਂ ਨੂੰ ਕਹੋ ਵੀ ਅਸੀਂ ਕਾਲੇ ਆਂਗੇ, ਸਾਡੇ ਤੋਂ ਦੂਰ ਰਹੋ। ਕੀ ਪਤਾ ਭਾਈ ਸਾਡੇ ਨਾਲ ਹੱਥ ਮਿਲਾਉਣ ਤੇ ਤੁਸੀਂ ਕਿੰਨਾ ਕੁ ਸਾਡੇ ਨਾਲ ਉਹ ਹੋ ਜੇ, ਲੱਗ ਜੇ ਤੁਹਾਡੇ ਨਾਲ ਕਾਲਾ ਰੰਗ, ਤੁਹਾਡਾ ਵੀ ਰੰਗ ਕਾਲਾ ਹੋ ਜੇ। ਮੈਂ ਇੱਕ ਗੱਲ ਕਹਿੰਦੀ ਹਾਂ ਵੀ ਜਦੋਂ ਅਸੀਂ ਨਹੀਂ ਕਿਸੇ ਤੇ ਟਿੱਪਣੀ ਕਰਦੇ, ਸਾਡੇ ਤੇ ਕਿਉਂ ਕਰੀ ਜਾ ਰਹੀ ਹੈਗੀ? ਜਦੋਂ ਅਸੀਂ ਨਹੀਂ ਕਿਸੇ ਨੂੰ ਕੁਛ ਕਹਿੰਦੇ, ਅਸੀਂ ਕਿਤੇ ਕਿਸੇ ਨੂੰ ਕਿਹਾ ਗਾ ਵੀ ਤੁਸੀਂ ਰਜਵਾੜੇ ਹੋਗੇ, ਤੁਸੀਂ ਕਿਹੜੀ ਜਾਤੀ ਨਾਲ ਸੰਬੰਧ ਰੱਖਦੇ ਹੋ? ਸਾਡੀਆਂ ਦੋ ਜਾਤਾਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਗਾ? ਮੈਂ ਆਪਦੇ ਸਮਾਜ ਨੂੰ ਕਹਿਣਾ ਚਾਹੁੰਦੀ ਹਾਂ ਵੀ ਸਮਾਜ ਦੇ ਵਿੱਚ ਉੱਠੋ, ਖੜ੍ਹੇ ਹੋ ਕੇ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।